ਬਿਲਕੁਲ ਬਾਰਡਰ ਤੇ ਹੈ, ਜਿੱਥੇ ਮੰਚ ਪਹਿਲਾਂ
ਕਰੋ, ਥੋੜਾ ਤੇਜ਼ ਤੇਜ਼ ਕਰੋ, ਤੇਜ਼ ਤੇਜ਼।
ਮਾੜਾ ਸਾਈਡ ਤੇ ਕਰ ਲੈਣਾ ਯਾਰ, ਮਾੜਾ ਯਾਰ। ਐਂ ਜੋਟੀ ਬਣਾ ਲਾ, ਜੋਟੀ ਬਣਾ ਲੈਣਾ। ਬਾਪੂ ਸਾਹਿਬ, ਮਾੜਾ ਚੌੜਾ ਘੇਰਾ ਕਰਿਓ।
ਘੇਰਾ ਚੌੜਾ ਹੈ।
ਬਾਪੂ ਜੀ।
ਬਾਈ, ਵੱਧ ਤੋਂ ਵੱਧ ਵੀਰ ਭਰਾਵੋ, ਕਿਸਾਨ ਅੰਦੋਲਨ ਖਨੌਰੀ ਪਹੁੰਚੋ।
ਹਾਂਜੀ, ਬਣਾ ਦਿਓ ਮਾੜੇ ਜਿਹੇ, ਇੱਕ ਸਾਈਡ ਤੇ ਦਿਓ।
ਸਾਈਡ ਸਾਈਡ ਤੇ ਹੋ ਜਾਓ
ਤੁਸੀਂ। ਚਲੋ ਚਲੋ,
ਚੱਲਦੇ ਚੱਲਦੇ ਚੱਲਦੇ।
ਚੱਲਦੇ ਰਹੋ, ਚੱਲਦੇ।
ਚੱਲਦੇ ਚੱਲਦੇ ਜੀ।
ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਦਾ ਜਿਹੜਾ ਤੁਹਾਡਾ ਉਹ ਬੈਠਣਾ, ਫੌਜ ਦੇ ਵਿੱਚ ਵੀ ਕੰਮ ਕੀਤਾ, ਤੁਸੀਂ ਕਿਹਾ ਕਿ ਜੇਕਰ ਆਪਣੇ ਕਿਸਾਨਾਂ ਦੇ ਲਈ ਸ਼ਹੀਦ ਹੋ ਜਾਵਾਂਗੇ, ਮੈਨੂੰ ਮਾਣ ਹੋਊ।
ਸੁਖਜੀਤ ਹਰਦੋ ਝੰਡੇ ਮਰਨ ਵਰਤ, ਸੁਖਜੀਤ ਹਰਦੋ ਝੰਡੇ ਮਰਨ ਵਰਤ ਤੇ ਬੈਠਣ ਜਾ ਰਹੇ ਨੇ ਜੀ। ਡੱਲੇਵਾਲ ਸਾਹਿਬ ਦਾ ਮਰਨ ਵਰਤ ਜਾਰੀ ਹੈ ਜੀ ਤੇ ਉਸ ਤੋਂ ਬਾਅਦ ਹੁਣ ਸੁਰਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬੈਠਣ ਜਾ ਰਹੇ ਨੇ।
ਹੋ ਜਾਓ, ਹੋ ਜਾਓ ਮਾੜਾ ਪਿੱਛੇ, ਪਿੱਛੇ, ਪਿੱਛੇ। ਹਾਂ, ਬਿਲਕੁਲ। ਮੈਂ ਆ ਉਰੇ ਯਾਰ।
ਉਹ ਪੂਰੀਆਂ ਨਹੀਂ ਹੋ ਜਾਂਦੀਆਂ। ਤਾਂ ਇਹ ਤਸਵੀਰਾਂ ਨੇ ਜੀ, ਇੱਥੋਂ ਰੋਸ ਮਾਰਚ ਜਿਹੜਾ ਹੈਗਾ ਅੱਗੇ ਜਾ ਰਿਹਾ ਹੈ, ਇੱਥੋਂ ਅੱਗੇ ਵਧ ਰਹੇ ਨੇ ਕਿਸਾਨ ਔਰ ਸਤਨਾਮ ਸਿੰਘ ਵਿਰਕ ਹੋਣੀ ਨੇ, ਉਹਨਾਂ ਨਾਲ ਗੱਲ ਕਰ ਰਹੇ ਹਾਂ।
ਸਾਹਿਬ ਤੋਰੀ ਆਓ।
ਫਿਰ ਸਾਹਿਬ।
ਇਸ ਤਰ੍ਹਾਂ ਆਪਣਾ ਕਾਫਲਾ ਜਾ ਰਿਹਾ, ਇਸ ਨੂੰ ਅੱਗੇ ਤੱਕ ਜਾਣ ਦੀ, ਐਵੇਂ ਹੀ ਤੁਰੇ ਜਾਣ ਦਿਓ, ਜ਼ਿਆਦਾ ਰਸ਼।
ਸਤਨਾਮ ਸਿੰਘ
ਜਾਣਾ ਹੈ ਜਿੱਥੇ ਇਹਨਾਂ ਨੇ ਸਟੇਜ ਬਣੀ ਹੈ, ਜਿੱਥੇ ਸਾਰਿਆਂ ਨੇ ਬੜੇ ਸੰਯਮ ਦੇ ਨਾਲ।
ਭਾਈ ਤੁਰੇ ਚੱਲੋ। ਬਾਪੂ ਜੀ, ਬਾਪੂ ਜੀ, ਆਜੋ ਹੁਣ ਤੁਸੀਂ ਇੱਧਰ।
ਅੱਗੇ ਵਧ ਰਹੇ ਨੇ ਕਿਸਾਨ। ਦੇਖੋ ਅੱਗੇ ਵੱਡੀ ਗਿਣਤੀ 'ਚ ਕਿਸਾਨਾਂ ਦਾ ਜਥਾ ਜਿਹੜਾ ਹੈਗਾ ਉਹ ਮੰਚ ਵੱਲ ਅੱਗੇ ਵਧ ਰਹੇ ਨੇ, ਤਾਂ ਕਿ ਜਿਸ ਮੰਚ ਤੇ
ਸੁਖਜੀਤ ਹਰਦੋ ਝੰਡੇ, ਸੁਖਜੀਤ ਸਿੰਘ ਹਰਦੋ ਝੰਡੇ। ਓਏ ਕੁਲਵਿੰਦਰਾ, ਕੁਲਵਿੰਦਰਾ, ਫੜੀ ਇੱਕ ਹੱਥ ਚ ਲਾਈਵ ਹੈਗਾ, ਇੱਧਰ ਦੂਰੋਂ ਲੰਬੀ ਬਣਾ ਦੇ, ਖੜ ਕੇ ਉੱਤੇ ਖੜ ਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਉਹ ਬਾਈ ਦੇਖਣਾ ਤੁਸੀਂ ਕਿਹੜਾ ਹੈਗਾ? ਨਹੀਂ ਆ ਮੈਂ ਤੇ ਕੌਣ।
ਸਤਨਾਮ।
ਆ ਜਾਉਣਾ ਮੈਂ।
ਠੀਕ ਹੈ। ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ
ਲੈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੁਣ ਮੈਂ ਇੱਥੋਂ ਬੇਨਤੀ ਕਰਾਂਗਾ, ਕੱਲ ਰਾਤ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਜਿਸ ਤੰਬੂ ਵਿੱਚੋਂ ਇਸ ਸਰਕਾਰ ਨੇ ਫੜ ਕੇ ਲੈ ਗਏ ਸੀ, ਅਸੀਂ ਉੱਥੇ ਹੀ ਨਾਅਰੇ ਲਾਵਾਂਗੇ ਤੇ ਸਾਰੇ ਹੀ ਮੇਰੇ ਸੱਜਣ ਵੀਰ ਉਸ ਨਾਅਰੇ ਦਾ ਜਵਾਬ ਦੇਣਗੇ। ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਨੂੰ ਰਿਹਾ ਕਰੋ, ਡੱਲੇਵਾਲ ਸਾਹਿਬ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਦੋਵਾਂ ਫੋਰਮਾਂ ਦਾ ਏਕਤਾ ਜਿੰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਖਜੀਤ ਸਿੰਘ ਜੀ ਹਰਗੋ ਝੰਡੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੁਖਜੀਤ ਸਿੰਘ ਜੀ ਹਰਗੋ ਝੰਡੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।